ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਜਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਇੱਕ ਸਰ ਉਹਨਾਂ ਦੇ ਕੋਲ ਜਿਹੜੀਆਂ ਦੋ ਹੋਰ ਝੋਟੀਆਂ ਹੈਗੀਆਂ ਨੇ ਸੇਲ ਵਾਸਤੇ ਦੋਸਤੋ ਮੌਜੂਦ ਨੇ। ਜਿਸ ਮੇਰੇ ਵੀਰ ਭਰਾ ਨੇ ਖਰੀਦਣੀਆਂ ਹੋਣ, ਚਾਹਵਾਨ ਹੋਣ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇਹਨਾਂ ਦੀਆਂ ਮਦਰ ਦਾ ਮਿਲਕ ਵੀ ਆਪਾਂ ਇਸੇ ਵੀਡੀਓ ਦੇ ਵਿੱਚ ਪੁੱਛ ਲੈਨੇ ਸਰ ਉਹਨਾਂ ਦੇ ਕੋਲ। ਪਿੰਡ ਦੋਸਤੋ ਜਿਹੜਾ ਲਾਲਪੁਰ ਪੈ ਜਾਂਦਾ ਹੈ, ਬਿਲਕੁਲ ਢੋਟੀਆਂ ਨਾਲ ਹੈ ਦੋਸਤੋ। ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਤਰਨਤਾਰਨ ਪੈਂਦਾ ਹੈ। ਤੇ ਸਰ ਉਹਨਾਂ ਦੇ ਕੋਲ ਚੱਲਦੇ ਹਾਂ, ਨਾਮ ਵੀ ਪੁੱਛ ਲੈਂਦੇ ਹਾਂ। ਤੇ ਇੱਕ ਸਰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਹਾਂਜੀ, ਬਲਵਿੰਦਰ ਸਿੰਘ ਜੀ।
ਠੀਕ ਹੈ ਜੀ, ਬਲਵਿੰਦਰ ਸਿੰਘ ਸਰ ਉਹਨਾਂ ਦਾ ਨਾਮ ਆ ਦੋਸਤੋ। ਤੇ ਸਰ ਜੇ ਇਹ ਦੋ ਝੋਟੀਆਂ ਆਪਣੇ ਕੋਲ ਸੇਲ ਆ ਜੀ?
ਹਾਂਜੀ, ਦੋਵੇਂ ਝੋਟੀਆਂ।
ਤੇ ਜੇਕਰ ਪਹਿਲੀ ਝੋਟੀ ਦੀ ਗੱਲ ਕਰੀਏ ਤੇ ਇਹ ਕੀ ਮਦਰ ਦਾ ਰਿਕਾਰਡ ਹੈਗਾ ਜੀ ਇਸ ਦਾ?
ਇਹ ਮੱਝ ਨਾ, ਇਹ ਜੇ ਝੋਟੀ ਇਸ ਮੱਝ ਦੀ ਆ।
ਠੀਕ ਹੈ ਜੀ। ਇਹ
ਇਹਦਾ ਇਹਦਾ ਮਿਲਕ ਸੋਲਾਂ ਲੀਟਰ।
ਅੱਛਾ, ਸੋਲਾਂ ਲੀਟਰ ਹੈ ਜੀ, ਹੈ ਨਾ?
ਹਾਂਜੀ।
ਹੁਣ ਉਹ ਦੁੱਧੋਂ ਭੱਜੀ ਹੈ ਜਾਂ ਹੁਣ ਚਵਾਈ ਹੋ ਰਹੀ ਹੈ ਜੀ ਇਹਦੀ?
ਨਹੀਂ ਨਹੀਂ, ਇਹ ਹੁਣ ਦੁੱਧ ਤੋਂ ਤੇ ਛੱਡੀ ਹੋਈ ਆ।
ਅੱਛਾ ਜੀ, ਕਿੰਨਵੇਂ ਸੂਬੇ ਦੀ ਕੱਟੀ ਹੈ ਜੀ ਇਹ ਝੋਟੀ ਹੈ ਜੀ?
ਇਹ ਝੋਟੀ ਆ ਜਿਹੜੀ, ਇਹ ਪਹਿਲੇ ਸੂਏ ਦੀ ਆ।
ਪਹਿਲੇ ਸੂਬੇ ਅੱਗੇ ਬਣੀ ਆਪਣੀ ਮੱਝ, ਇਹ ਦੂਜੇ ਸੂਬੇ ਲਈ ਬਣੀ ਹੋਈ ਅੱਗੇ ਜਾਂ ਤੀਜੇ ਲਈ ਬਣੀ ਹੈ ਜੀ?
ਐ ਤਾਂ ਤੀਜੇ ਸੂਏ ਬਣ ਗਈ ਇਹ ਮੱਝ।
ਠੀਕ ਹੈ ਜੀ।
ਹਾਂਜੀ।
ਤੇ ਇਹ ਝੋਟੀ ਇਹ ਇਹਦੀ ਉਮਰ ਕਿੰਨੀ ਹੋ ਗਈ ਹੈ ਜਿਹੜੀ, ਇਹਦਾ ਮੂੰਹ ਮਾੜਾ ਜਿਹਾ ਇਹਨੂੰ ਕਰੀਏ ਜੀ, ਕਿੰਨੀ ਏਜ ਹੋ ਗਈ ਹੈ ਜੀ?
ਝੋਟੀ ਦੀ ਨਾ ਇਹ ਦੋ ਸਾਲ ਹੋ ਗਈ, ਥੋੜੀ ਜਿਹੀ ਸਾਡੀ ਸਾਂਭ ਘੱਟ ਕਰਕੇ ਨਾ।
ਹਾਂਜੀ ਹਾਂਜੀ, ਥੋੜ੍ਹੀ ਲੱਸੀ ਲੱਸੀ ਕਵਾਂਗੇ ਆਪਾਂ ਇਹਨੂੰ ਹੈਗੀ ਆ ਥੋੜ੍ਹੀ ਦੋਸਤੋ।
ਨਹੀਂ ਸਾਂਭ ਹੁੰਦੀ ਤਾਂ ਫਿਰ। ਹਾਂਜੀ।
ਜਿਹੜੀ ਸਾਂਭ ਸੰਭਾਲ ਆ ਉਹ ਭਾਜੀ ਉਹਨਾਂ ਦੱਸਤਾ ਵੀ ਘੱਟ ਹੋਣ ਕਾਰਨ, ਪਸ਼ੂ ਜ਼ਿਆਦਾ ਹੋਣ ਕਾਰਨ ਜਾਂ ਸਾਂਭ ਸੰਭਾਲ ਘੱਟ ਹੋਣ ਕਾਰਨ ਜਿਹੜੀ ਥੋੜ੍ਹੀ ਲਿੱਸੀ ਹੈਗੀ ਆ। ਬਾਕੀ ਦੋ ਸਾਲ ਦੀ ਜਿਹੜੀ ਏਜ ਹੈਗੀ ਆ। ਮੂੰਹ ਮੱਥਾ ਸਿੰਗ ਦੀ ਬਣਤਰ ਤੁਸੀਂ ਜਿਹੜੀ ਜ਼ਰੂਰ ਵੇਖ ਸਕਦੇ ਹੋ। ਚੰਗੀ ਮਦਰ ਦੀ ਜਿਹੜੀ ਇਹ ਬੱਚੀ ਆ। ਤੇ ਮੁੱਲ ਭਾਜੀ ਦਾ ਕੀ ਕਰਦੇ ਪਏ ਆਪਾਂ?
ਪੈਂਤੀ ਹਜ਼ਾਰ ਰੁਪਈਆ ਜੀ।
ਤੇ ਵਿੱਚੋਂ ਮਾਨਤਾਨ ਕਰਨਾ ਪੈਣਾ ਜੀ ਖੁੱਲ੍ਹ ਕੇ।
ਹਾਂਜੀ, ਉਹ ਚਲੋ ਕਰ ਦਾਂਗੇ ਮੌਕੇ ਤੇ ਜਿਹੜਾ ਹੋਏਗਾ।
ਠੀਕ ਆ, ਠੀਕ ਆ, ਜ਼ਰੂਰ ਜੀ।
ਹਾਂਜੀ।
ਤੇ ਆਪਾਂ ਜੀ ਦੂਜੇ ਨੰਬਰ 'ਤੇ ਜਿਹੜੀ ਆਪਣੇ ਕੋਲ ਇਹ ਝੋਟੀ ਆ ਗਈ ਆ, ਇਹਦੀ ਵੀ ਏਜ ਦੱਸ ਦਈਏ ਕਿੰਨੀ ਹੈ ਜੀ?
ਇਹਦੀ ਵੀ ਏਜ ਸੇਮ ਹੀ ਇਹਨਾਂ ਦੀ।
ਦੋ ਦੋ ਸਾਲ ਦੀਆਂ ਹੀ ਆ ਜੀ।
ਹਾਂਜੀ।
ਵਜੇ ਮੂੰਹੋਂ ਖੀਰੀਆਂ ਹੀ ਹੋਣੀਆਂ ਨਾ, ਮੂੰਹੋਂ ਦੰਦ ਤੇ ਨਹੀਂ ਪੱਟਿਆ ਹੋਣਾ ਕੋਈ?
ਨਹੀਂ, ਦੰਦ ਤਾਂ ਜੀ ਉਵੇਂ ਹੀ ਆ, ਪਹਿਲੇ ਹੀ ਆ ਦੁੱਧ ਵਾਲੇ।
ਹਾਂ, ਖੀਰੀਆਂ ਦੁੱਧ ਵਾਲੇ ਦੰਦ ਹੀ ਆ।
ਹਾਂਜੀ।
ਤੇ ਭਾਜੀ ਇਹ ਵੀ ਥੋੜ੍ਹੀ ਲਿੱਸੀ ਫਿੱਕੀ, ਇਹਦੇ 'ਤੇ ਪਾ ਕੇ ਚਾਨਣਾ ਜਾਂ ਕੋਈ ਕੋਈ ਬੁਖਾਰ ਬਖੂਰ ਆ ਜਾਂ ਇਹਨੂੰ ਕੱਟੀ ਝੋਟੀ ਨੂੰ ਹੋ ਗਿਆ ਸੀ ਜਾਂ ਹੁਣ ਠੀਕ ਆ?
ਇਹ ਝੋਟੀ ਨਾ ਥੋੜੀ ਜਿਹੀ ਇਹਨੂੰ ਹੋ ਗਿਆ ਸੀ ਸੋਕੜਾ, ਤੇ ਉਹਦੇ ਕਾਰਨ ਇਹ ਫਿਰ ਲਿੱਸੀ ਹੋਈ ਆ।
ਅੱਛਾ ਜੀ।
ਹੁਣ ਵੈਸੇ ਠੀਕ ਹੋ ਰਹੀ ਆ,
ਆ ਹੁਣ ਬਣਦੀ ਜਾਂਦੀ, ਬਚ ਗਈ ਇੱਕ ਵਾਰੀ ਫਿਰ ਬਣਦੀ ਜਾਂਦੀ ਆ, ਰਿਕਵਰ ਹੋ ਗਈ ਹੁਣ ਵੈਸੇ।
ਠੀਕ ਹੋ ਰਹੀ ਆ। ਹਾਂਜੀ।
ਤੇ ਇਹਦਾ ਮੁੱਲ ਵੀ ਬਿਲਕੁਲ ਸੇਮ ਹੀ ਆ ਜੀ?
ਹਾਂਜੀ, ਸੇਮ ਹੀ ਆ ਮੁੱਲ ਦੋਵਾਂ ਦਾ।
ਤੇ ਮਾਂ ਦਾ ਮਿਲਕ ਇਹਦਾ ਕਿੰਨਾ ਰਿਹਾ ਜੀ?
ਸੋਲਾਂ ਲੀਟਰ ਹੀ ਇਹਦਾ ਸੀ।
ਅੱਛਾ ਜੀ, ਉਹ ਆਪਣੇ ਕੋਲ ਹੀ ਜਾਂ ਗਾਂਹ ਸੇਲ ਕਰਤੀ ਹੈ ਜੀ ਹੁਣ?
ਨਹੀਂ, ਉਹ ਸੇਲ ਕਰਤੀ ਸੀ ਪਿਛਲੇ ਸਾਲ ਦੀ।
ਠੀਕ ਹੈ ਜੀ।
ਹਾਂਜੀ।
ਸੋ ਭਾਜੀ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਣੇ ਵੀਰਾਂ ਨੂੰ ਜ਼ਰੂਰ ਦੱਸ ਦਈਏ ਜੀ।
ਸਤਾਨਵੇਂ ਅੱਠ ਉੱਨੀ ਬਹੱਤਰ ਨੌ ਚੌਦਾਂ।
ਜੀ, ਠੀਕ ਆ। ਸੋ ਦੋਸਤੋ ਇਹ ਸਨ ਭਾਜੀ ਉਹਨਾਂ ਦੇ ਕੋਲ ਜਿਹੜੀਆਂ ਦੋ ਝੋਟੀਆਂ।
ਸੇਲ ਵਾਸਤੇ ਮੌਜੂਦ ਹੈਗੀਆਂ ਦੋਸਤੋ। ਜਿਸ ਮੇਰੇ ਵੀਰ ਭਰਾ ਨੇ ਖਰੀਦਣੀਆਂ ਹੋਣ, ਬਾਏ ਕਰਨੀਆਂ ਹੋਣ, ਤੁਸੀਂ ਪਿੰਡ ਲਾਲਪੁਰ ਪਹੁੰਚ ਸਕਦੇ ਹੋ ਦੋਸਤੋ। ਐਡਰੈਸ ਜਿਹੜਾ ਮੈਂ ਬਿਲਕੁਲ ਸਟਾਰਟਿੰਗ ਦੇ ਵਿੱਚ ਦੱਸ ਦਿੱਤਾ ਹੈ। ਅਤੇ ਬਾਕੀ ਜਿਹੜੀ ਚੰਗੀ ਮਦਰ ਦੀ ਦੋਸਤੋ, ਜਿਹੜੀ ਪਹਿਲੇ ਨੰਬਰ 'ਤੇ ਜਿਹੜੀ ਤੁਹਾਨੂੰ ਝੋਟੀ ਦਿਖਾਈ ਹੈ, ਚੰਗੀ ਮਦਰ ਦੀ ਹੈਗੀ ਹੈ ਬੱਚੀ, ਸੋਲਾਂ ਲੀਟਰ ਦੀ ਮਿਲਕਿੰਗ ਇਸ ਜਿਹੜੀ ਮੱਝ ਦੀ ਹੈਗੀ ਆ। ਅਤੇ ਇਸ ਮੱਝ ਨੂੰ ਭਾਜੀ ਮਾੜਾ ਜਿਹਾ ਇਹਨੂੰ ਕਰੀਏ।
ਕਰ ਦਿੰਦੇ।
ਬਾਕੀ ਦੋਸਤੋ ਹੁਣ ਡਰਾਈ ਹੈਗੀ ਹੈ ਅਤੇ ਅੱਗੇ ਗੱਭਣ ਹੈਗੀ ਹੈ ਜੀ ਇਹ ਮੱਝ ਵੀ?
ਹਾਂਜੀ ਹਾਂਜੀ, ਗੱਭਣ ਆ ਜੀ।
ਠੀਕ ਹੈ ਜੀ। ਹੁਣ ਦੋਸਤੋ ਡਰਾਈ ਆ, ਜਿਹੜਾ ਵਿਖਾਉਣ ਦਾ ਮਕਸਦ ਇਹੋ ਸੀ ਵੀ ਜਿਹੜੀ ਝੋਟੀ ਆ ਉਸ ਦੀ ਇਹ ਜਿਹੜੀ ਮਦਰ ਹੈਗੀ ਆ।
ਸੱਤਾਂ ਮਹੀਨਿਆਂ ਦੀ ਗੱਭਣ ਆ, ਗੱਭਣ ਆ ਇਹ। ਇਹ ਸੱਤਾਂ ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ,
ਹਾਂਜੀ।
ਬਿਲਕੁਲ ਜਿਹੜਾ ਡਰਾਈ ਪੀਰੀਅਡ ਹੈਗਾ। ਬਾਕੀ ਦੋ ਝੋਟੀਆਂ ਸੇਲ ਵਾਸਤੇ ਦੋਸਤੋ ਹੈਗੀਆਂ ਨੇ। ਇਕੱਠਾ ਜੋੜਾ ਲੈਣਾ ਚਾਹੁੰਦੇ ਤੁਸੀਂ, ਜੋੜੇ ਦਾ ਵੀ ਸੌਦਾ ਮਾਰ ਸਕਦੇ ਹੋ। ਨੰਬਰ ਜਿਹੜੇ ਮੈਂ ਵੀਡੀਓ ਦੇ ਵਿੱਚ ਪਾ ਦਿੱਤੇ ਨੇ ਅਤੇ ਬਾਕੀ ਜਿਹੜਾ ਮੁੱਲ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ ਪਸ਼ੂ ਦਾ, ਪੁੱਗੇਗਾ ਪੜਤੇ ਵਿੱਚ ਹੋਵੇਗਾ ਦੋਸਤੋ ਜਿਹੜਾ ਤੁਹਾਡੇ ਨਾਲ ਸੌਦਾ ਭਾਜੀ ਹੁਣੀ ਕਰ ਲੈਣਗੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।